NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਸ਼ੁੱਕਰਵਾਰ ਨੂੰ ਬਾਲ ਭਵਨ ਵਿਖੇ ਅਟਲ ਟਿੰਕਰਿੰਗ ਲੈਬ ਦਾ ਉਦਘਾਟਨ ਕੀਤਾ। ਇਸ ਨੂੰ ਨੌਜਵਾਨ ਨਵੀਨਤਾਕਾਰਾਂ ਲਈ ਇੱਕ ਪਰਿਵਰਤਨਸ਼ੀਲ ਜਗ੍ਹਾ ਵਜੋਂ ਸ਼ਲਾਘਾ ਕੀਤੀ। ਸਹਾਇਕ ਕਮਿਸ਼ਨਰ ਡਾਕਟਰ ਪ੍ਰਗਤੀ ਰਾਣੀ, ਪਾਇਲ ਗੋਇਲ ਅਤੇ ਹੋਰਾਂ ਦੇ ਨਾਲ ਹਿਮਾਂਸ਼ੂ ਜੈਨ ਨੇ ਲੈਬ ਨੂੰ ਇੱਕ ਹੱਥੀਂ ਕੰਮ ਕਰਨ ਵਾਲੀ ਜਗ੍ਹਾ ਦੱਸਿਆ, ਜਿੱਥੇ ਬੱਚੇ ਖੁਦ ਕਰੋ ਪ੍ਰੋਜੈਕਟਾਂ ਰਾਹੀਂ ਵਿਚਾਰਾਂ ਨੂੰ ਹਕੀਕਤ ਵਿੱਚ ਬਦਲ ਸਕਦੇ ਹਨ। ਵਿਸ਼ੇਸ਼ ਔਜ਼ਾਰਾਂ ਅਤੇ ਉਪਕਰਨਾਂ ਦੀ ਵਰਤੋਂ ਕਰਕੇ ਇਹ ਨੌਜਵਾਨ ਦਿਮਾਗਾਂ ਨੂੰ ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਰੋਬੋਟਿਕਸ ਸਮੇਤ ਹੋਰ ਹੁਨਰਾਂ ਨਾਲ ਲੈਸ ਕਰੇਗਾ। ਹਿਮਾਂਸ਼ੂ ਜੈਨ ਨੇ ਚਾਰ ਨੌਜਵਾਨ ਵਿਦਿਆਰਥੀਆਂ ਸਮਾਇਰਾ ਗੁਪਤਾ, ਅਰੂਸ਼ ਸਿੰਗਲ, ਰੌਨਵ ਕਾਲਰਾ ਅਤੇ ਅਰਨਵ ਗਰਗ, ਸਤਪਾਲ ਮਿੱਤਲ ਸਕੂਲ ਅਤੇ Sacred Heart Convent International School ਤੋਂ ਦੋ ਦੋ ਵਿਦਿਆਰਥੀ ਦੀ ਬਾਲ ਭਵਨ ਦੇ ਬੱਚਿਆਂ ਲਈ ਲੈਬ ਸਥਾਪਿਤ ਕਰਨ ਵਿੱਚ ਉਹਨਾਂ ਦੇ ਅਣਥੱਕ ਯਤਨਾਂ ਲਈ ਪ੍ਰਸ਼ੰਸਾ ਕੀਤੀ। ਉਹਨਾਂ ਨੇ ਆਰਿਆਮਨ ਫਾਊਂਡੇਸ਼ਨ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ, ਜੋ ਬੱਚਿਆਂ ਨੂੰ ਸਸ਼ਕਤ ਬਣਾਉਣ ਲਈ ਹਫ਼ਤੇ ਵਿੱਚ ਦੋ ਵਾਰ ਕੰਪਿਊਟਰ ਕਲਾਸਾਂ ਲਈ ਅਧਿਆਪਕ ਪ੍ਰਦਾਨ ਕਰੇਗਾ, ਅਤੇ do good foundation, ਜਿਸ ਦੇ ਵਲੰਟੀਅਰ ਨਿਯਮਤ ਤੌਰ ਤੇ ਕੇਂਦਰ ਵਿੱਚ ਪੜ੍ਹਾਉਂਦੇ ਹਨ ਅਤੇ ਸਲਾਹ ਦਿੰਦੇ ਹਨ। ਉਦਘਾਟਨ ਇੱਕ ਖੁਸ਼ੀ ਭਰੀ ਦੀਵਾਲੀ ਦੇ ਜਸ਼ਨ ਦੇ ਨਾਲ ਸ਼ੁਰੂ ਹੋਇਆ, ਜਿਸ ਵਿੱਚ ਰੌਸ਼ਨੀਆਂ ਦੇ ਤਿਉਹਾਰ ਨੂੰ ਪਿਆਰ, ਨਿੱਘ ਅਤੇ ਖੁਸ਼ੀ ਨਾਲ ਮਨਾਇਆ ਗਿਆ। ਮੁੱਖ ਗੱਲਾਂ ਵਿੱਚ ਬਾਲ ਭਵਨ ਦੇ ਬੱਚਿਆਂ ਲਈ ਇੱਕ ਜੀਵੰਤ ਦੀਵਾਲੀ ਕਾਰਨੀਵਲ ਅਤੇ ਸੰਗੀਤਾ ਦੇ Studio of Performing Arts and Rhythm Wellness Centre ਦੇ ਵਿਦਿਆਰਥੀਆਂ ਦੁਆਰਾ ਮਨਮੋਹਕ ਡਾਂਸ ਪ੍ਰਦਰਸ਼ਨ ਸ਼ਾਮਲ ਸਨ। ਡੀਸੀ ਜੈਨ ਨੇ do good foundation ਦੇ ਅਧਿਆਪਕਾਂ ਅਤੇ ਵਲੰਟੀਅਰਾਂ ਨੂੰ ਉਹਨਾਂ ਦੀ ਨਿਰਸਵਾਰਥ ਸੇਵਾ ਲਈ ਪ੍ਰਸ਼ੰਸਾ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ। ਸਕੱਤਰ ਰੈੱਡ ਕਰਾਸ ਨਵਨੀਤ ਜੋਸ਼ੀ, ਸੰਯੁਕਤ ਐਮਡੀ A1 cycle Mandeep ਪਾਵਾ ਤੇ ਹੋਰ ਪਤਵੰਤੇ ਵੀ ਇਸ ਮੌਕੇ ਮੌਜੂਦ ਸਨ।